ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਤਰਨਤਾਰਨ ਦੀ ਦੋ ਸੌ ਸਾਲ ਤੋਂ ਵੱਧ ਪੁਰਾਤਨ ਦਰਸ਼ਨੀ ਡਿਉੜੀ ਨੂੰ ਮੁਰੰਮਤ ਦੇ ਨਾਂ ਤੇ ਢਾਹੇ ਜਾਣ ਦਾ ਮਾਮਲਾ ਕਾਫੀ ਗਰਮਾ ਗਿਆ ਹੈ। ਜਿੱਥੇ ਇਸ ਮਾਮਲੇ ਨੂੰ ਲੈ ਕੇ ਸਿੱਖ ਸੰਗਤ ਵਿੱਚ ਭਾਰੀ ਰੋਸ ਹੈ, ਉੱਥੇ ਹੀ ਸਿੱਖਾਂ ਵਿੱਚ ਵਧਦੇ ਗੁੱਸੇ ਨੂੰ ਦੇਖ ਐਸਜੀਪੀਸੀ ਨੇ ਹੁਣ ਮਾਮਲਾ ਠੰਡਾ ਪਾਉਣ ਲਈ ਗੁਰਦੁਆਰਾ ਸਾਹਿਬ ਦੇ ਮੈਨੇਜਰ ਨੂੰ ਮੁਅੱਤਲ ਕਰ ਦਿੱਤਾ ਹੈ। ਇਸ ਦੇ ਨਾਲ ਹੀ ਭਾਈ ਲੌਂਗੋਵਾਲ ਨੇ ਕਾਰ ਸੇਵਾ ਵਾਲੇ ਬਾਬਾ ਜਗਤਾਰ ਸਿੰਘ ਪਾਸੋਂ ਗੁਰਦੁਆਰਾ ਸਾਹਿਬ ਦੀਆਂ ਸੇਵਾਵਾਂ ਵਾਪਸ ਲੈ ਲਈਆਂ ਨੇ।
ਹਾਂਜੀ, ਅੱਛਾ ਸਰ, ਇੱਕ ਨਾ ਰਾਤ ਦੇ ਹਨੇਰੇ 'ਚ ਜੀ ਤਰਨ ਤਾਰਨ ਸਾਹਿਬ ਦੀ ਬਿਲਡਿੰਗ ਨੂੰ ਢਾਇਆ ਗਿਆ ਜੀ ਕਾਰ ਸੇਵਾ ਦੇ ਨਾਮ 'ਤੇ ਕਲੇਸ਼ ਹੋਇਆ, ਉਹਦਾ ਕੀ ਕਾਰਨ ਆ ਜੀ?
ਹਾਂਜੀ ਹਾਂਜੀ ਹਾਂਜੀ। ਉਹਦਾ ਪ੍ਰੈਸ ਨੋਟ ਭੇਜਤਾ ਜੀ ਅਸੀਂ ਉੱਥੋਂ, ਸਾਡੇ ਆਫੀਸਰ ਆ ਗਿਆ ਸਾਰੇ ਪ੍ਰੈਸ।
ਸਰ ਕੀ ਕਾਰਨ ਆ ਜੀ? ਪ੍ਰੈਸ ਨੋਟ ਤਾਂ ਸਾਡੇ ਕੋਲੇ ਨਹੀਂ ਪਹੁੰਚਦਾ ਕਈ ਵਾਰੀ।
ਹਾਂ, ਉਹਦਾ ਇਹ ਸੀ ਕਿ ਉੱਥੇ ਕਾਰ ਸੇਵਾ ਪਹਿਲਾਂ ਦਿੱਤੀ ਸੀ, ਲੋਕਾਂ ਦੀ ਭਾਵਨਾਵਾਂ ਸੀ ਵੀ ਉਹ ਜਿਹੜੀ ਪੁਰਾਣੀ ਇਮਾਰਤ ਹੈ ਉਹ ਦੋ ਸੌ ਸਾਲ ਦੀ ਵੀ ਅਜੇ ਨਾ ਉਹ ਵਰਤਨ ਢਾਈ ਜਾਵੇ।
ਅੱਛਾ,
ਉਹਦੇ ਕਰਕੇ ਫਿਰ ਅਸੀਂ ਮਤਾ ਪਾਤਾ ਸੀ ਉਹਨੂੰ ਪੈਂਡਿੰਗ ਰੱਖਿਆ ਜਾਵੇ ਲੋਕਾਂ ਦੀ ਭਾਵਨਾ ਕਰਕੇ, ਤੇ ਫਿਰ ਵਿਚਾਰ ਕਰਾਂਗੇ, ਫਿਰ ਉਹ ਤੋਂ ਬਾਅਦ ਕੀਤਾ ਜਾਵੇ।
ਠੀਕ ਹੈ ਜੀ,
ਉਹ ਰਾਤ ਤੇ ਪਤਾ ਲੱਗਿਆ ਵੀ ਉਹਨਾਂ ਕਾਰ ਸੇਵਾ ਵਾਲੇ ਬਾਬਿਆਂ ਨੇ ਤੇ ਢਾਉਣ ਲੱਗੇ ਜੀ।
ਠੀਕ ਹੈ ਜੀ। ਤੁਹਾਡੇ ਤੋਂ ਮਨਜ਼ੂਰੀ ਲਈ ਹੈ ਜੀ ਉਹਨਾਂ ਨੇ ਢਾਹਣ ਦੀ?
ਨਾ ਨਾ ਕੋਈ ਮਨਜ਼ੂਰੀ ਨਹੀਂ ਲਈ। ਇਸ ਕਰਕੇ ਅਸੀਂ ਉੱਥੋਂ ਦਾ ਜਿਹੜਾ ਮੈਨੇਜਰ ਹੈ ਉਹ ਵੀ ਸਸਪੈਂਡ ਕਰਤਾ, ਉਹ ਤੇ ਕਾਰ ਸੇਵਾ ਵੀ ਵਾਪਸ ਲੈ ਲਈ।
ਅਤੇ ਸਰ ਇਹਨਾਂ ਦੇ ਕੋਈ ਕਾਨੂੰਨੀ ਕਾਰਵਾਈ, ਕੋਈ ਪਰਚਾ ਦਰਜ ਕੋਈ ਕਰਾਇਆ ਜਾਏਗਾ?
ਹਾਂ, ਜੋ ਜੋ ਵੀ ਕਮੇਟੀ ਬਣਾਤੀ, ਜੋ ਵੀ ਬਣਦੀ ਕਾਰਵਾਈ ਕੀਤੀ ਜਾਏਗੀ।
ਇਸ ਦੇ ਨਾਲ ਹੀ ਸਾਬਕਾ ਡਿਪਟੀ ਸਪੀਕਰ ਬੀਰ ਦਵਿੰਦਰ ਸਿੰਘ ਨੇ ਇਸ ਮਾਮਲੇ ਦੀ ਸਖਤ ਨਿਖੇਧੀ ਕਰਦਿਆਂ ਕਿਹਾ ਕਿ ਸਾਡੀ ਵਿਰਾਸਤੀ ਇਮਾਰਤਾਂ ਨਾਲ ਛੇੜਛਾੜ ਕਰਨਾ ਸਰਾਸਰ ਗਲਤ ਹੈ। ਉਹਨਾਂ ਹੋਰ ਗੁਰੂ ਘਰਾਂ ਦੀ ਪੁਰਾਤਨ ਇਮਾਰਤਾਂ ਨੂੰ ਸਾਂਭਣ ਦੀ ਪੁਰਜ਼ੋਰ ਅਪੀਲ ਕੀਤੀ ਹੈ।
ਦੇਖੋ, ਮੈਂ ਬੁਨਿਆਦੀ ਤੌਰ ਤੇ ਇਸ ਗੱਲ ਦੇ ਹੱਕ 'ਚ ਹਾਂ ਕਿ ਜਿਹੜੀਆਂ ਸਾਡੀਆਂ ਇਤਿਹਾਸ ਨਾਲ ਜੁੜੀਆਂ ਜਿਹੜੀਆਂ ਇਮਾਰਤਾਂ ਨੇ, ਇਤਿਹਾਸਕ ਹੈਰੀਟੇਜ ਬਿਲਡਿੰਗਸ, ਉਹ ਜਿੱਥੋਂ ਤੱਕ ਹੋ ਸਕੇ ਉਹਨਾਂ ਨੂੰ ਪ੍ਰੀਜ਼ਰਵ ਕਰਨਾ ਚਾਹੀਦਾ। ਜੇ ਆਪਣੇ ਆਪ ਕੋਈ ਇਮਾਰਤ ਡਿੱਗ ਪਏ, ਉਹਦੀ ਜਿਹੜੀ ਨਵ ਉਸਾਰੀ ਹੈ ਉਹ ਤਾਂ ਕਰਨੀ ਬਣਦੀ ਹੈ, ਲੇਕਿਨ ਉਹਨਾਂ ਨੂੰ ਢਾਹ ਕੇ ਨਵੇਂ ਜਿਹੜੇ ਆਰਕੀਟੈਕਟ ਦੇ ਹਿਸਾਬ ਨਾਲ ਉਹਨਾਂ ਨੂੰ ਬਣਾਉਣਾ, ਇਹ ਰੁਝਾਨ ਜਿਹੜਾ ਹੈਗਾ ਸਹੀ ਨਹੀਂ ਹੈ। ਮੈਂ ਚਾਹੁੰਦਾ ਕਿ ਪੁਰਾਤਨ ਜਿਹੜੀਆਂ ਇਮਾਰਤਾਂ ਨੇ ਉਹਨਾਂ ਨੂੰ ਪ੍ਰੀਜ਼ਰਵ ਕਰਨਾ ਚਾਹੀਦਾ। ਮੈਂ ਪਿੱਛੇ ਵੀ ਫਤਿਹਗੜ੍ਹ ਸਾਹਿਬ, ਮੈਂ ਜਦੋਂ ਪ੍ਰਾਇਮਰੀ 'ਚ ਪੜ੍ਹਦਾ ਸੀ, ਮੈਂ ਵੇਖਿਆ ਉੱਥੇ ਖੂਹ ਸੀ ਜਿਹਦੇ 'ਚ ਸਾਨੂੰ ਦੱਸਿਆ ਜਾਂਦਾ ਸੀ ਵੀ ਇਸ ਖੂਹ 'ਚ ਸਾਹਿਬਜ਼ਾਦਿਆਂ ਨੂੰ ਲਟਕਾਇਆ ਗਿਆ ਹੈਗਾ ਤਸੀਹੇ ਦੇਣ ਵੇਲੇ, ਲੇਕਿਨ ਉਹ ਖੂਹ ਬਾਅਦ 'ਚ ਭਰ ਦਿੱਤਾ ਗਿਆ। ਅਸੀਂ ਉਸ ਖੂਹ ਦੀ ਬੜੀ ਵਾਰ ਪਰਿਕਰਮਾ ਕੀਤੀ ਛੋਟੇ ਹੁੰਦਿਆਂ, ਹੁਣ ਉਹ ਖੂਹ ਉੱਥੇ ਮੌਜੂਦ ਨਹੀਂ। ਮੈਂ ਪਿੱਛੇ ਇਹ ਮਾਮਲਾ ਉਠਾਇਆ ਸੀ ਕਿ ਉਹ ਖੂਹ ਜਿਹੜਾ ਹੈਗਾ ਉਹਦੀ ਖੁਦਾਈ ਕਰਕੇ ਉਹਨੂੰ ਪ੍ਰੀਜ਼ਰਵ ਕਰਨਾ ਚਾਹੀਦਾ। ਉਹ ਚਿੰਨ੍ਹ ਨੇ, ਉੱਥੇ ਇੱਕ ਪਿੱਪਲ ਸੀ ਜਿਹਦੇ ਨਾਲ ਸਾਹਿਬਜ਼ਾਦਿਆਂ ਨੂੰ ਨੂੜ ਕੇ ਉਹਨਾਂ ਦੇ ਗੁਲੇਲੇ ਮਾਰੇ ਗਏ ਸੀ, ਉਹਦਾ ਜ਼ਿਕਰ ਵੀ ਇਤਿਹਾਸ 'ਚ ਆਉਂਦਾ, ਉਹ ਪਿੱਪਲ ਵੀ ਕੱਟ ਦਿੱਤਾ ਗਿਆ। ਇਹ ਚੀਜ਼ਾਂ ਪ੍ਰੀਜ਼ਰਵ ਕਰਨੇ। ਹੁਣ ਕੱਲ੍ਹ ਨੂੰ ਜੇ ਜਿਹੜੀ ਬੇਰੀ ਹੈਗੀ ਹੈ, ਦਰਬਾਰ ਸਾਹਿਬ ਦੀ ਪਰਿਕਰਮਾ 'ਚ ਜਿਹਦੀ ਛਾਂ 'ਚ ਬੈਠ ਕੇ ਬਾਬਾ ਬੁੱਢਾ ਜੀ ਸੇਵਾ ਕਰਵਾਉਂਦੇ ਰਹੇ ਨੇ, ਜੇ ਕੱਲ੍ਹ ਨੂੰ ਉਹ ਪਰਿਕਰਮਾ ਨੂੰ ਖੁੱਲ੍ਹੀ ਕਰਨ ਲਈ ਕੱਟ ਦਿੱਤੀ ਜਾਏ ਤੇ ਫਿਰ ਇਹ ਤੋਂ ਵੱਡਾ ਪਾਪ ਹੋਰ ਕੀ ਹੋ ਸਕਦਾ? ਸੋ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਇਹ ਜਿਹੜੀਆਂ ਇਮਾਰਤਾਂ ਨੇ, ਪੁਰਾਤਨ ਇਮਾਰਤਾਂ ਜਿਨ੍ਹਾਂ ਦਾ ਸੰਬੰਧ ਸਾਡੇ ਇਤਿਹਾਸ ਨਾਲ ਹੈ ਜਾਂ ਵਿਰਸੇ ਨਾਲ ਹੈ, ਉਹਨਾਂ ਨੂੰ ਸੰਭਾਲਣਾ ਚਾਹੀਦਾ ਹੈ। ਢਾਉਣ ਤੋਂ ਪਹਿਲਾਂ ਹਰ ਚੰਦ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਉਹਨਾਂ ਨੂੰ ਪ੍ਰੀਜ਼ਰਵ ਕੀਤਾ ਜਾ ਸਕੇ।
ਦੱਸ ਦਈਏ ਕਿ ਇਸ ਤੋਂ ਪਹਿਲਾਂ ਦੋ ਹਜ਼ਾਰ ਅਠਾਰਾਂ ਵਿੱਚ ਇਸ ਇਮਾਰਤ ਨੂੰ ਢਾਹੇ ਜਾਣ ਦਾ ਕਾਰਜ ਸਿੱਖਾਂ ਨੇ ਰੋਕ ਲਿਆ ਸੀ, ਪਰ ਹੁਣ ਮੁੜ ਇਸ ਪੁਰਾਤਨ ਦਰਸ਼ਨੀ ਡਿਉੜੀ ਨੂੰ ਮੁਰੰਮਤ ਦੇ ਨਾਂ ਤੇ ਢਾਹੇ ਜਾਣ ਦੀ ਖਬਰ ਨੇ ਸਿੱਖਾਂ ਨੂੰ ਇੱਕ ਵਾਰ ਫਿਰ ਮੁੜ ਤੋਂ ਝੰਜੋੜ ਕੇ ਰੱਖ ਦਿੱਤਾ ਹੈ। Bureau report, D five channel Punjabi.